ਕੀ ਨਾਮ ਹੈ?
ਅਮਰੀਕ ਸਿੰਘ ਜੀ।
ਅੱਛਾ ਸਰ, ਇਹ ਕਿੰਨੀ ਟਾਈਮ ਤੋਂ ਇਹ ਜਿਹੜਾ ਮੇਲਾ ਬੀਬੜੀ ਮਾਈ ਚੱਲ ਰਿਹਾ, ਕਿੰਨੀ ਟਾਈਮ ਹੋ ਗਿਆ ਇਹਨੂੰ ਚੱਲਦੇ ਨੂੰ ਤੇ ਇਹਦਾ ਇਤਿਹਾਸ ਕੀ ਹੈ?
ਇਸ ਨੂੰ ਜੀ ਊਂ ਤਾਂ 50 ਸਾਲ ਦੇ ਨੇੜੇ ਤੇੜੇ ਹੋ ਗਏ ਜੀ। ਸਾਲ 'ਚ ਦੋ ਮੇਲੇ ਹੁੰਦੇ ਆ ਜੀ।
ਅੱਛਾ, ਕਿੰਨਾ ਕੁ ਇਕੱਠ ਹੋ ਜਾਂਦਾ ਜੀ?
ਇਕੱਠ ਜੀ ਲਗਭਗ 15 ਤੋਂ 20 ਹਜ਼ਾਰ ਦੇ ਨੇੜੇ ਤੇੜੇ ਹਰੇਕ ਮੇਲੇ 'ਚ ਹੋ ਜਾਂਦਾ ਜੀ।
ਅੱਛਾ, ਤੁਹਾਡੀ ਕਮੇਟੀ ਵੱਲੋਂ ਕੀ ਕੀ ਪ੍ਰਬੰਧ ਕੀਤੇ ਜਾਂਦੇ ਆ?
ਕਮੇਟੀ ਵੱਲੋਂ ਜੀ ਜਿਹੜੀ ਸੰਗਤ ਬਾਹਰੋਂ ਆਉਂਦੀ ਹੈ ਜੀ, ਉਹਨਾਂ ਦੇ ਖਾਣ ਪੀਣ ਦਾ, ਰਹਿਣ ਦਾ ਪ੍ਰਬੰਧ ਕੀਤਾ ਜਾਂਦਾ ਜੀ। ਜੋ ਸੰਗਤ ਮੇਲੇ ਦੇ ਦਿਨ ਆਉਂਦੀ ਆ, ਉਹਨਾਂ ਦੀ ਖਾਤਰ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜਾਂਦਾ ਜੀ।
ਸੰਗਤ ਕਿੰਨੇ ਕਿੰਨੇ ਕੁ ਦੂਰੋਂ ਆਉਂਦੀ ਹੈ ਜੀ, ਕਿੰਨੀ?
ਸੰਗਤ ਜੀ ਸਾਡੇ ਕੋਲੇ ਦੂਰੋਂ ਰਾਜਸਥਾਨ ਤੋਂ ਆਉਂਦੇ ਆ ਚੌਂਕੀ ਭਰਨ, ਬਾਕੀ ਨੇੜੇ ਤੇੜੇ ਦੇ ਏਰੀਏ ਦੇ ਦਿੱਲੀ ਤੱਕ ਵੀ ਬੰਦੇ ਇੱਥੇ ਆਉਂਦੇ ਆ ਜੀ।
ਕਿੰਨੇ ਦਿਨ ਚੱਲਦਾ ਜੀ ਮੇਲਾ?
ਇਹ ਮੇਲਾ ਐਤਵਾਰ ਦੇ ਦਿਨ ਚੱਲਦਾ ਜੀ।
ਕਿੱਥੇ ਕੁ ਜੀ ਲੱਗਦਾ ਜੀ ਇਹ, ਕਿਹੜੇ ਪਿੰਡ ਲੱਗਦਾ?
ਇਹ ਪਿੰਡ ਸ਼ਹਿਣਾ ਜੀ, ਬੀਬੜੀਆਂ ਮਾਈਆਂ ਦਾ ਪ੍ਰਸਿੱਧ ਮੇਲਾ ਹੈਗਾ ਜੀ।
ਤੇ ਜੇ ਜਿਹੜੇ ਦੂਰੋਂ ਆਉਂਦੇ ਆ, ਉਹਨਾਂ ਨੂੰ ਰਹਿਣ ਵਾਸਤੇ ਜਾਂ ਕੋਈ ਕੀ ਪ੍ਰਬੰਧ ਕੀਤੇ?
ਹਾਂਜੀ, ਜਿਹੜੀ ਦੂਰੋਂ ਸੰਗਤ ਆਉਂਦੀ ਆ, ਉਹਨਾਂ ਦੀ ਖਾਤਰ ਸਰਾਂ ਬਣਾਈ ਹੋਈ ਹੈ ਜੀ। ਉਹਦੇ ਵਿੱਚ ਗੱਦੇ ਸਿੱਟ ਕੇ, ਕੂਲਰ ਕਾਲਰ ਲਾ ਕੇ, ਏਸੀ ਲਾ ਕੇ ਉਹਨਾਂ ਦਾ ਰਹਿਣ ਦਾ ਪ੍ਰਬੰਧ ਕੀਤਾ ਜਾਂਦਾ ਜੀ।
ਪ੍ਰਮੋਦ ਕੁਮਾਰ ਸਿੰਗਲਾ।
ਹਾਂਜੀ, ਜਿਹੜਾ ਅੱਜ ਮੇਲਾ ਸੀਗਾ ਇੱਥੇ, ਸਾਲ 'ਚ ਕਿੰਨੇ ਮੇਲੇ ਲੱਗੇ, ਕੀ ਕੀ ਪ੍ਰਬੰਧ ਹੈ, ਕਿੰਨਾ ਕੁ ਇਕੱਠ?
ਹਾਂਜੀ ਸਰ। ਇਹ ਸਾਲ 'ਚ ਦੋ ਮੇਲੇ ਲੱਗਦੇ ਆ, ਦੋਨੇ ਨਰਾਤਿਆਂ 'ਚ ਲੱਗਦੇ ਜੀ, ਅੱਸੂ ਦੇ ਤੇ ਚੇਤ ਦੇ। ਜਿਹੜਾ ਉਹਦੇ ਵਿੱਚ ਐਤਵਾਰ ਆਉਂਦਾ, ਉਹਦਾ ਮੇਲਾ ਲੱਗਦਾ। ਬਹੁਤ ਜ਼ਿਆਦਾ ਪਿਛੋਕੜ ਬਾਰੇ ਤਾਂ ਕਿਸੇ ਨੂੰ ਨਹੀਂ ਪਤਾ, ਪਰ ਇਹਦਾ ਚਰਚਾ ਬਹੁਤ ਪੁਰਾਣੀ ਹੈ, ਬਹੁਤ ਪੁਰਾਣੀ ਹੈ ਜੀ।
ਮਾਨਤਾ ਕੀ ਆਈ?
ਮਨ ਤਾਂ ਆਮ ਲੋਕਾਂ 'ਚ ਧਾਰਨਾ ਇਹ ਹੈ ਵੀ ਜਦੋਂ ਅੱਖਾਂ ਖਰਾਬ ਹੋ ਜਾਂਦੀਆਂ, ਅੱਖਾਂ ਵਾਲੇ ਬਹੁਤ ਆਉਂਦੇ ਆ, ਅੱਖਾਂ ਇੱਥੋਂ ਠੀਕ ਹੁੰਦੀਆਂ। ਅੱਜ ਦੀ ਤਾਜ਼ੀ ਗੱਲ ਇਹ ਹੈ ਵੀ ਘੱਟੋ ਘੱਟ 50 ਦੇ ਕਰੀਬ ਬੱਲਬ ਚੜਾ ਕੇ ਗਏ ਲੋਕ। ਦੇਖੋ, ਜਿਹਦੀ ਜਿੰਨੀ ਕਪੈਸਿਟੀ ਉਹਨੇ ਦਾਨ ਤਾਂ ਉਨਾ ਹੀ ਕਰਨਾ। 50 ਬੱਲਬ ਚੜਾ ਕੇ ਗਏ ਆ ਵੀ ਸਾਡੀ ਨਿਗਾਹ ਆ ਗਈ, ਵੀ ਪਰਮਾਤਮਾ ਸਭ ਨੂੰ ਚਾਨਣ ਦੇਈ ਵੀਡੀਓ ਮਾਈਓ। ਇਹ ਗੱਲ ਕਹਿੰਦੇ ਜੀ। ਮਿੱਟੀ ਨਿਕਲਦੀ ਆ, ਬਾਕੀ ਮਿੱਟੀ ਬਹੁਤ ਆ। ਬਾਕੀ ਜਿਹੜੇ ਲੋਕਾਂ ਦੇ ਔਲਾਦ ਨਹੀਂ ਹੁੰਦੀ, ਉਹ ਇੱਥੇ ਅਕਸਰ ਹੀ ਸੁੱਖਾਂ ਸੁੱਖਦੇ ਆ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਹਰਿੰਦਰ ਤੋਤਾ, ਕਮੇਟੀ ਦਾ ਚੇਅਰਮੈਨ ਆ ਮੈਂ ਬੀਬੜੀਆਂ ਮਾਤਾ ਦਾ। ਤੇ
ਅੱਛਾ, ਇਹਦਾ ਇਤਿਹਾਸ ਕੀ ਹੈ ਜੀ ਜਿਹੜਾ?
ਇਤਿਹਾਸ ਇਹ ਹੈ ਇਹਨਾਂ ਦਾ, ਮਹਾਰਾਜ ਪਿੰਡ ਸੀਗਾ, ਸੱਤ ਭੈਣਾਂ ਸੀ ਇਹ, ਉੱਥੇ ਚਰਖੇ ਕੱਤਦੇ ਸੀ। ਇਹਨਾਂ ਦੇ ਨਾ ਵੀ ਜੋ ਵੀ ਇਹਨਾਂ ਨੇ ਮੂੰਹ ਚੋਂ ਕੱਢ ਦੇਣਾ, ਮਤਲਬ ਇਹਨਾਂ ਦੀ ਮਤਲਬ ਪੂਰਾ ਹੋ ਜਾਣਾ। ਫਿਰ ਇਹਨਾਂ ਦਾ ਜਿਹੜਾ ਪਰਿਵਾਰ ਸੀਗਾ, ਉਹਨਾਂ ਦੇ ਚਾਚੇ ਤਾਏ ਨੇ ਆਖਿਆ ਵੀ ਜਿਹੜਾ ਕੁਛ ਕਹਿੰਦੀਆਂ ਇਹ ਪੂਰਾ ਹੋ ਜਾਂਦਾ। ਉਹਨਾਂ ਨੇ ਨਾ ਇੱਕ ਵਾੜੇ ਦੇ ਵਿੱਚ ਜਦੋਂ ਇਹ ਬੈਠੀਆਂ ਸੀ, ਉਹਨਾਂ ਨੇ ਅੱਗ ਲਾਤੀ ਸੀ ਵਾੜੇ ਨੂੰ, ਉੱਥੇ ਪਰੀਆਂ ਬਣ ਕੇ ਉੱਡ ਕੇ ਆਈਆਂ। ਸਹਿਣੇ ਇੱਥੇ ਨਹਿਰ ਦੇ ਕੋਲੇ ਉੱਥੇ ਪਹਿਲਾਂ ਸੀਗਾ ਮਤਲਬ ਮੰਦਰ। ਉਦੋਂ ਬਾਅਦ ਇੱਥੇ ਸਾਡੇ ਸੀਗੇ ਕੋਈ ਸਰਦਾਰ ਸੀਗੇ ਪੁਰਾਣੇ, ਉਹਨਾਂ ਨੂੰ ਦਰਸ਼ਨ ਦਿੱਤੇ ਵੀ ਤੁਹਾਡੇ ਬੇਟਾ ਹੋਊਗਾ, ਪਰ ਤੁਸੀਂ ਮੰਦਰ ਇੱਥੇ ਬਣਾਓ ਜਿਹੜਾ ਤੁਹਾਨੂੰ ਮੈਂ ਲੰਘਦੇ ਟੱਪਦੇ ਦਰਸ਼ਨ ਦੇਵਾਂ। ਫਿਰ ਉਹਨਾਂ ਨੇ ਇੱਥੇ ਚੌਂਤਰਾ ਬਣਾ ਕੇ ਮਤਲਬ ਇੱਥੇ ਇਹਨਾਂ ਦੀ ਮੂਰਤੀਆਂ ਉਦੋਂ ਬਾਅਦ ਹੋ ਗਈਆਂ, ਮੇਲਾ ਲੱਗਣ ਲੱਗ ਗਿਆ। ਤਕਰੀਬਨ ਇਹ ਆ ਵੀ ਇੱਥੇ ਜਿਹੜੇ ਨੂੰ ਡਾਕਟਰ ਨੇ ਜਵਾਬ ਦਿੱਤਾ ਅੱਖਾਂ ਤੋਂ, ਕਿਸੇ ਪਾਸੋਂ ਕੋਈ ਇਲਾਜ ਨਹੀਂ, ਇੱਥੇ ਆ ਕੇ ਸੁੱਖ ਸੁੱਖ ਲੈ। ਦੂਜੀ ਚੌਂਕੀ ਤੇ ਬੰਦੇ ਦੇ ਅੱਖਾਂ ਆ ਜਾਂਦੀਆਂ ਨੇ। ਹੋਰ ਵੀ ਬਹੁਤ ਕਿਸੇ ਨੂੰ ਪੁੱਤ ਦੁੱਧ ਜੋ ਵੀ ਕਿਸੇ ਨੂੰ ਹੈਗਾ, ਮਤਲਬ ਕਹਿਣ ਦਾ ਭਾਵ ਪੂਰਾ ਹੁੰਦਾ, ਹਰ ਇੱਕ ਸੁੱਖ ਜਿਹੜੀ ਪੂਰੀ ਹੁੰਦੀ ਹੈ ਮਤਲਬ।
ਜਿਹਦੀਆਂ ਅੱਖਾਂ ਖਰਾਬ ਹੋਈਆਂ ਜਾਂ ਕੋਈ ਨਿਗਾਹ ਚਲੀ ਕੀ ਪ੍ਰਸ਼ਾਸਕ ਕੀ ਕਦੋਂ ਆਉਣਾ ਪੈਂਦਾ, ਕਦੋਂ ਚੌਂਕੀ ਲੱਗਦੀ ਹੈ?
ਉਹ ਐਤਵਾਰ ਵਾਲੇ ਦਿਨ ਜੀ ਇਹ ਆ ਕੇ ਇੱਥੇ 10 ਮਿੰਟ ਚੌਂਕੀ ਭਰਨ।
ਹਰ ਐਤਵਾਰ?
ਹਾਂ, ਜਦੋਂ ਮਰਜ਼ੀ ਆਉਣਾ, ਐਤਵਾਰ ਦਾ ਕੋਈ ਉਹ ਨਹੀਂ ਕਿ ਮਤਲਬ ਉਹ ਤਾਂ ਚੌਂਕੀ ਭਰ ਸਕਦੇ ਆ। ਦੂਜੀ ਚੌਂਕੀ ਤੇ ਇੱਥੇ ਬਹੁਤ ਲੋਕ ਆਏ ਨੇ, ਬੜੇ ਬੜੇ ਅਫਸਰਾਂ ਦੇ ਰੀਡਰ ਆ, ਇੱਥੇ ਸਾਨੂੰ ਮਿਲ ਕੇ ਗਿਆ। ਉਹ ਕਹਿੰਦਾ ਜੀ ਵੀ ਮੈਨੂੰ ਜਵਾਬ ਦਿੱਤਾ ਸੀ ਚਾਰ ਸਪੇਰੋ, ਪੈਸੇ ਦੀ ਕੋਈ ਕਮੀ ਨਹੀਂ ਸੀ, ਬੜੇ ਤਕੜੇ ਲੋਕ ਨੇ ਪੈਸੇ ਲਾਉਣ ਵਾਲੇ, ਪਰ ਉਹ ਨਿਗਾਹ ਜਿਹੜੇ ਡਾਕਟਰ ਕਹਿੰਦੇ ਨੇ ਵੀ ਨਹੀਂ ਮਗਰੋਂ ਨਿਗਾਹ ਵਗ ਗਈ, ਉਹ ਵੀ ਇੱਥੇ ਆ ਕੇ ਨਿਗਾਹ ਠੀਕ ਹੋਈ ਆ। ਮਾਤਾ ਬੀਬੜੇ ਦੇ ਏਡੀ ਕਿਰਪਾ ਸੱਤੇ ਭੈਣਾਂ ਦੀ, ਜੋ ਵੀ ਮੰਗ ਲਿਆ।
ਚੌਂਕੀ ਰਾਤ ਦੀ ਭਰਨੀ ਪੈਂਦੀ ਹੈ ਜੀ?
ਨਹੀਂ, ਚਾਹੇ ਦਿਨੇ ਭਰ ਜੋ ਜੀ, ਘੰਟਾ ਕੋਈ ਇਹੋ ਨਹੀਂ, 10 ਮਿੰਟ ਭਰ ਲਓ, ਘੰਟਾ, ਸਰਦਾ ਨਾਲ ਜੋ ਵੀ ਬੰਦਾ ਆ ਕੇ ਮੰਗਦਾ ਉਹ ਪੂਰੀ ਹੁੰਦੀ ਹੈ।
ਕਿੰਨਾ ਟਾਈਮ? ਤੇ ਜੇ ਕਿਸੇ ਨੇ ਦੂਰੋਂ ਆਉਣਾ ਸ਼ਰਧਾਲੂ ਨੇ, ਉਹ ਕਿਵੇਂ ਸੰਪਰਕ ਕਰੇ ਕਮੇਟੀ ਨਾਲ ਜਾਂ ਮੰਦਰ ਕਿਵੇਂ?
ਉਹ ਇੱਥੇ ਤਕਰੀਬਨ ਸਾਡੇ ਇੱਥੇ ਸੇਵਾਦਾਰ ਵੀ ਹੁੰਦੇ ਨੇ ਜੀ, ਕਮੇਟੀ ਵੀ ਸਾਡੀ ਸਾਰੀ ਸਹਿਣੇ ਦੀ ਕਮੇਟੀ ਆ, ਸਾਡੇ ਬਹਾਦਰ ਆ, ਇਹ 24 ਘੰਟੇ ਡਿਊਟੀ ਇਹਨਾਂ ਦੀ।
ਸਰ, ਕੀ ਨਾਮ ਤੁਹਾਡਾ?
ਬਹਾਦਰ ਸਿੰਘ ਜੀ।
ਅੱਛਾ, ਤੁਸੀਂ ਇੱਥੇ ਸੇਵਾ ਦਾ ਕਦੋਂ, ਕਿੰਨੇ ਟਾਈਮ ਤੋਂ ਇੱਥੇ ਸੇਵਾ ਨਿਭਾ ਰਹੇ ਹੋ?
ਮੈਨੂੰ 6.5 ਸਾਲ ਹੋ ਗਏ ਜੀ।
ਤੇ ਕਿੰਨੇ ਕਿੱਥੇ ਇਕੱਠ ਹੋ ਜਾਂਦਾ ਗਾ, ਕਿੰਨਾ ਕੀ ਕੀ ਇੱਥੇ ਮਤਲਬ ਸੰਗਤਾਂ ਨੂੰ ਕਿਵੇਂ ਆਉਂਦੀਆਂ, ਕੀ ਕਰਨ ਆਉਂਦੀਆਂ?
ਬਹੁਤ ਸੰਗਤਾਂ ਆਉਂਦੀਆਂ ਜੀ, ਅੱਖਾਂ ਵਾਸਤੇ ਕੁੱਲ ਸੁੱਖ ਪੂਰੀ ਹੁੰਦੀ ਆ, ਹਰੇਕ ਸੁੱਖ, ਜੋ ਵੀ ਸੁੱਖ ਲਓਗੇ ਤੁਹਾਡੀ ਸੁੱਖ ਪੂਰੀ ਹੋਊਗੀ।
ਅੱਛਾ, ਤੇ ਜੇ ਕਿਸੇ ਨੇ ਦੂਰੋਂ ਦਰਾਡੋਂ ਆਉਣਾ ਗਾ, ਉਹ ਕੰਟੈਕਟ ਕਰੇ, ਜਿਹਨੂੰ ਨਾ ਰਸਤਾ ਵੀ ਨਹੀਂ ਪਤਾ ਕਿੱਧਰ, ਉਹ ਤੁਹਾਡਾ ਕੋਈ ਨੰਬਰ ਵਗੈਰਾ ਕੋਈ ਦਿੱਤਾ ਹੋਵੇ?
ਹਾਂ ਜੀ, ਨੰਬਰ ਵਗੈਰਾ ਦਿੱਤੇ ਪਏ ਆ ਸਾਡੇ ਖਜ਼ਾਨਚੀ ਸਾਹਿਬ ਦੇ, ਪ੍ਰਧਾਨ ਸਾਹਿਬ ਦੇ, ਸਾਡੇ ਨੰਬਰ ਦਿੱਤੇ ਪਏ ਜੀ। ਬਰਨਾਲੇ ਤੋਂ ਸਹਿਣਾ ਭਦੌੜ ਪਿੰਡ ਹੈ ਜੀ ਇਹ।
ਕਿਹੋ ਜਿਹੇ ਮਰੀਜ਼ ਆ ਸਕਦੇ ਜੀ?
ਅੱਖਾਂ ਵਾਲੇ ਬਹੁਤ ਜ਼ਿਆਦਾ ਆਉਂਦੇ ਆ ਜੀ।
ਕੀ ਕੀ ਹੋਇਆ ਉਹਨਾਂ ਦੇ?
ਬਹੁਤ ਜ਼ਿਆਦਾ ਅੱਖਾਂ ਹੀ ਠੀਕ ਹੋਏ ਆ ਜੀ, ਮੇਰੇ ਅੱਖੀਂ ਦੇਖਦੇ ਦੇਖਦੇ ਠੀਕ ਹੋਏ ਆ। ਜਿਹਨੂੰ ਬਿਲਕੁਲ ਹੀ ਦੇਖਣੋਂ ਬੰਦ ਹੋ ਗਿਆ ਸੀਗਾ, ਇੱਥੋਂ ਮਿੱਟੀ ਕੱਢਣ ਸਾਰ ਘਰੇ ਜਾ ਕੇ ਦਿਸਣ ਲੱਗ ਗਿਆ ਸੀਗਾ ਜੀ, ਮੇਰੇ ਦੇਖਦੇ ਦੇਖਦੇ।
ਮੇਰਾ ਨਾਮ ਜੀ ਅਨਿਲ ਗਰਗ ਹੈ। ਮੈਂ ਬਤੌਰ ਕੈਸ਼ੀਅਰ ਇੱਥੇ ਕੰਮ ਕਰਦਾ।
ਠੀਕ ਹੈ, ਇੱਥੇ ਕਿੰਨਾ ਟਾਈਮ ਹੋ ਗਿਆ ਮੇਲਾ ਲੱਗਦੇ ਨੂੰ? ਇਹਦੇ ਮੇਲੇ ਬਾਰੇ ਕੋਈ ਜਾਣਕਾਰੀ ਦਿਓ ਸਾਨੂੰ।
ਲਗਭਗ 50 ਕੁ ਸਾਲ ਹੋ ਗਏ। ਪੱਕੇ ਤੌਰ ਤੇ ਤਾਂ ਅਸੀਂ ਕਹਿ ਨਹੀਂ ਸਕਦੇ, ਪਰ ਇਹ ਮੇਲਾ ਸਾਡੇ ਜਨਮ ਦੇ ਵੇਲੇ ਦੀ ਗੱਲ ਆ। ਮੇਰੀ ਵੀ ਉਮਰ 60-65 ਸਾਲ ਦੀ ਹੋ ਗਈ, ਕਿਉਂਕਿ 5-7 ਸਾਲ ਤਾਂ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ। ਮੇਲਾ ਬਹੁਤ ਪੁਰਾਣਾ ਲੱਗਦਾ ਹੈ। ਬਿਲਕੁਲ ਛੋਟਾ ਜਿਹਾ ਮੰਦਿਰ ਸੀ। ਸੰਗਤਾਂ ਦੇ ਸਹਿਯੋਗ ਨਾਲ ਚੜ੍ਹਾਵਾ ਜ਼ਿਆਦਾ ਹੋਣ ਕਰਕੇ ਮੰਦਿਰ ਨੇ ਬਹੁਤ ਤਰੱਕੀ ਕੀਤੀ ਹੈ ਅਤੇ ਇੱਥੇ ਹਰ ਮਨੋਕਾਮਨਾ ਪੂਰੀ।
ਲੋਕ ਕਿੱਥੋਂ ਕਿੱਥੋਂ ਕੁ ਤੱਕ ਆਉਂਦੇ ਨੇ ਇੱਥੇ ਅੰਦਾਜ਼ਾ?
ਲਗਭਗ ਅਰਾਊਂਡ 100 ਤੋਂ ਲੈ ਕੇ 150 ਕਿਲੋਮੀਟਰ ਤੱਕ ਸੰਗਤ ਆਉਂਦੀ।
ਕੀ ਮੰਨਤਾ ਕੀ ਹੈ ਜੀ?
ਮੰਨਤਾ ਇੱਥੇ ਆਇਆ ਜੀ, ਕਿਸੇ ਨੂੰ ਦੁੱਧ ਪੁੱਤ ਦੀ, ਨਿਗਾਹ ਦੀ, ਮਤਲਬ ਬਿਜ਼ਨਸ ਦੀ, ਕਿਹੇ ਜਿਹੀ ਕਿਸਮ ਦੀ ਕੋਈ ਇੱਛਾ ਰੱਖ ਕੇ ਆਉਂਦਾ, ਪਰ ਸੱਚੇ ਮਨੋਂ ਨਿਹਚਾ ਨਾਲ ਆਵੇ, ਫਿਰ ਉਹਦੀ ਪੂਰੀ ਹੁੰਦੀ।
ਅਵਤਰਨ ਸਿੰਘ ਹੈ ਵੀਰੇ।
ਇਹ ਇਤਿਹਾਸ, ਮੇਲੇ ਦਾ ਇਤਿਹਾਸ ਕੀ ਹੈ, ਕਿੰਨੇ ਟਾਈਮ, ਕਿੰਨੇ ਵਾਰ ਲੱਗਦਾ ਸਾਲ ਦੇ ਵਿੱਚ, ਇਹਦੇ ਬਾਰੇ ਦੱਸੋ ਜਾਣਕਾਰੀ।
ਇਹ ਮੇਲਾ ਵੀਰੇ ਪਹਿਲਾਂ ਤਾਂ ਸਾਲ 'ਚ ਇੱਕ ਵਾਰ ਲੱਗਦਾ ਸੀਗਾ। ਉਸ ਤੋਂ ਬਾਅਦ ਸਾਡੇ ਇੱਕ ਇੱਥੇ ਥਾਣੇਦਾਰ ਸਾਹਿਬ ਸੀਗੇ, ਉਹਨਾਂ ਨੂੰ ਇਹ ਚੱਲਦੇ ਮੇਲੇ 'ਚੋਂ ਪੁਰਾਣਾ ਥਾਣਾ ਹੁੰਦਾ ਸੀ ਪਹਿਲਾਂ ਉੱਥੇ, ਉੱਥੋਂ ਉਹਨਾਂ ਨੇ ਦੁਕਾਨਾਂ ਚੁਕਾਤੀਆਂ ਸੀ।
ਉਸ ਤੋਂ ਬਾਅਦ ਰੌਲਾ ਪਿਆ, ਉਸ ਤੋਂ ਬਾਅਦ ਉਹਨਾਂ ਦੀ ਨਿਗਾਹ ਚਲੀ ਗਈ। ਫਿਰ ਉਹਨਾਂ ਨੇ ਕਿਸੇ ਸਿਆਣੇ ਬੰਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਸੋਥੋਂ ਕੋਈ ਭੁੱਲ ਹੋਈ ਵੀ ਆ। ਉਹ ਫਿਰ ਥਾਣੇਦਾਰ ਸਾਹਿਬ ਨੇ ਇੱਥੇ ਆ ਕੇ ਮੰਦਰ ਤੇ ਆ ਕੇ ਮੱਥਾ ਟੇਕਿਆ, ਉਹਨਾਂ ਨੂੰ ਤੁਰੰਤ ਦਿਸਣ ਲੱਗ ਗਿਆ। ਜਦੋਂ ਦਿਸਣ ਲੱਗ ਗਿਆ, ਫਿਰ ਉਹਨਾਂ ਨੇ ਸੁੱਖ ਸੁੱਖੀ ਸੀ ਵੀ ਮੇਰੀ ਨਿਗਾਹ ਸਹੀ ਰਹੇ, ਵੀ ਅਸੀਂ ਦੂਜਾ ਮੇਲਾ ਲੱਗਣ ਲਾਵਾਂਗੇ। ਫਿਰ ਉਹ ਥਾਣੇਦਾਰ ਸਾਹਿਬ ਸੀਗੇ, ਉਹਨਾਂ ਦਾ ਨਾਮ ਤਾਂ ਸਾਨੂੰ ਪਤਾ ਨਹੀਂ, ਅਸੀਂ ਇਹ ਸੁਣਦੇ ਰਹਿੰਦੇ ਹਾਂ ਸਿਆਣੇ ਬੰਦਿਆਂ ਤੋਂ। ਉਸ ਤੋਂ ਬਾਅਦ ਇਹ ਦੂਸਰਾ ਮੇਲਾ ਲੱਗਣ ਲੱਗਿਆ।
ਕਦੋਂ ਕਦੋਂ ਮੇਲੇ ਹੁੰਦੇ ਜੀ?
ਇਹ ਇੱਕ ਅੱਸੂ 'ਚ ਹੁੰਦਾ ਜੀ, ਇੱਕ ਚੇਤ 'ਚ ਹੁੰਦਾ ਜੀ। ਇਹ ਤੀਜ ਦਾ ਚੰਨ ਦੇਖ ਕੇ ਉਸ ਤੋਂ ਬਾਅਦ ਜਿਹੜਾ ਐਤਵਾਰ ਆਉਂਦਾ, ਉਸ ਦਿਨ ਦੀ ਮਿੱਟੀ ਲੱਗਦੀ ਹੈ। ਊਂ ਵੀ ਜੇ ਆਪਾਂ ਆਉਂਦੇ ਹਾਂ ਐਤਵਾਰ ਨੂੰ ਤਾਂ ਚੰਨ 'ਚ ਜਿਹੜੇ ਐਤਵਾਰ ਆਉਂਦੇ ਆ, ਉਹਨਾਂ ਦੀ ਮਿੱਟੀ ਲੱਗਦੀ ਆ। ਸੱਚੇ ਮਨੋਂ ਜਿਹੜਾ ਬੰਦਾ ਆਉਂਦਾ, ਉਹਨਾਂ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ।